ਪੰਜਾਬ ਦੇ ਵਿੱਚ ਚੋਣ ਪ੍ਰਚਾਰ ਖਤਮ ਹੋ ਚੁੱਕਾ ਹੈ ਔਰ ਤਰਨਤਾਰਨ ਜਿਮਨੀ ਚੋਣਾਂ ਇਸ ਵੇਲੇ ਸਭ ਤੋਂ ਇੰਪੋਰਟੈਂਟ ਨੇ। ਤਾਂ ਇਸ ਪੂਰੇ ਚੋਣ ਪ੍ਰਚਾਰ 'ਚ ਕਿੱਦਾਂ ਦੀ ਮੁਹਿੰਮ ਰਹੀ, ਸਾਡੇ ਨਾਲ ਲਾਲਜੀਤ ਭੁੱਲਰ ਜੀ ਮੌਜੂਦ ਨੇ। ਭੁੱਲਰ ਸਾਹਿਬ, ਅਕਾਲੀ ਦਲ ਕਹਿੰਦੇ ਜੀ ਕਿ ਐਸਐਸਪੀ ਸਸਪੈਂਡ ਕਰਾਤੀ, ਹੌਸਲੇ ਬੁਲੰਦ ਨੇ, ਜੋ ਕਿ ਆਮ ਆਦਮੀ ਪਾਰਟੀ ਦੀ ਧੱਕੇਸ਼ਾਹੀ ਸੀ ਖਤਮ ਕਰਾਤੀ।
ਵੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੰਮ ਆ ਲੋਕਾਂ ਨੂੰ ਗੁੰਮਰਾਹ ਕਰਨਾ, ਝੂਠ ਬੋਲਣਾ, ਤੇ ਵੇਖੋ ਝੂਠ ਦੇ ਪੈਰ ਨਹੀਂ ਹੁੰਦੇ ਬਹੁਤਾ ਸਮਾਂ, ਕਿਉਂਕਿ ਜਿਹੜੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਗੁਰੂ ਸਾਹਿਬ ਨਾਲ ਹੀ ਮੱਥਾ ਲਾ ਲਿਆ, ਗੁਰੂ ਸਾਹਿਬ ਨੇ ਤਾਜ ਤਖਤ ਦੇਣੇ ਆ, ਇਹਨਾਂ ਗੁਰੂ ਸਾਹਿਬ ਨਾਲ ਹੀ ਮੱਥਾ ਲਾ ਲਿਆ।
ਨਹੀਂ, ਪਰ ਉਹ ਕਹਿ ਰਹੇ ਨੇ ਕਿ ਤੁਹਾਡੇ ਵੱਲੋਂ ਨਜਾਇਜ਼ ਪਰਚੇ ਸਾਡੇ ਵਰਕਰਾਂ ਤੇ ਦਿੱਤੇ ਗਏ, ਉਹਦੀ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਤੇ ਉੱਤੇ ਕਾਰਵਾਈ ਹੋ ਗਈ ਹੈ ਔਰ ਉਹ ਜਿਹੜੀ ਹੈ ਇੱਥੋਂ ਸਾਫ਼ ਨਜ਼ਰ ਆਉਂਦਾ ਕਿ ਸੱਤਾ ਸਰਕਾਰ ਆਪਣਾ ਬਲ ਪ੍ਰਯੋਗ ਕਰ ਰਹੀ ਸੀ।
ਵੇਖੋ, ਉਹ ਚੋਣ ਕਮਿਸ਼ਨ ਦਾ ਕੰਮ ਚੋਣ ਕਮਿਸ਼ਨ ਨੇ ਕਰਨਾ ਵਾ।
ਨਹੀਂ, ਪਰ ਤੁਹਾਡੇ ਵੱਲੋਂ ਜਿਸ ਤਰੀਕੇ ਦੇ ਇਲਜ਼ਾਮ ਤੁਹਾਡੇ ਤੇ ਲਾ ਰਹੇ ਕਿ ਧੱਕੇਸ਼ਾਹੀ ਦੇ ਹੋਏ ਸੀ।
ਹਮੇਸ਼ਾ ਸੁਖਬੀਰ ਸਿੰਘ ਬਾਦਲ ਜਦੋਂ ਸੱਤਾ 'ਚ ਰਹੇ ਆ ਨਾ, ਉਦੋਂ ਜਿਹੜਾ ਧਰਨਾ ਲਾਉਂਦਾ ਹੁੰਦਾ ਸੀ ਤੇ ਸੁਖਬੀਰ ਸਿੰਘ ਬਾਦਲ ਨੇ ਕਹਿ ਦੇਣਾ ਜਿਹੜੇ ਵਿਹਲੇ ਉਹ ਧਰਨੇ ਲਾਉਂਦੇ ਆ। ਹੁਣ ਜਦੋਂ ਦਾ ਇਹ ਬਾਹਰ ਆ ਸੱਤਾ 'ਚੋਂ 8.5 ਸਾਲ ਹੋ ਗਏ ਆ, ਰੋਜ਼ ਧਰਨੇ ਲਾਉਂਦਾ। ਇਹ ਵੇਖੋ, ਜੋ ਬੰਦਾ ਕਹਿੰਦਾ ਨਾ, ਉਹ ਪਰਮਾਤਮਾ ਐਡਾ ਬੇਅੰਤ ਆ, ਉਹ ਆਟੋਮੈਟਿਕ ਹੀ ਚੱਕਰ ਘੁੰਮ ਕੇ ਉਸੇ ਜਗ੍ਹਾ ਤੇ ਆ ਕੇ ਖਲੋ ਜਾਂਦਾ। ਅੱਜ ਸੁਖਬੀਰ ਸਿੰਘ ਬਾਦਲ ਬਖਲਾਏ ਪਏ ਆ, ਪਤਾ ਹੀ ਨਹੀਂ ਕਿਹਨੂੰ ਟਿਕਟ ਦੇ ਦੇਣੀ ਆ, ਕੀ ਕਰ ਦੇਣਾ ਆ। ਵੇਖੋ, ਬੰਦਾ ਤੇ ਉਹ ਹੁੰਦਾ ਆ ਜਿਹੜਾ ਪਾਰਟੀ ਦੇ ਵਲੰਟੀਅਰ ਨੂੰ ਟਿਕਟ ਦੇਵੇ।
ਉਹ ਕਹਿੰਦੇ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ।
ਤੇ ਧਰਮੀ ਫੌਜੀ 1984 ਤੋਂ ਲੈ ਕੇ ਅੱਜ ਤੱਕ ਦਿਸੇ ਹੀ ਨਹੀਂ ਇਹਨਾਂ ਨੂੰ, ਇੱਕ ਵੀ ਧਰਮੀ ਫੌਜੀ ਨੂੰ ਟਿਕਟ ਦਿੱਤੀ ਇਹਨਾਂ, ਪਹਿਲਾਂ ਕਿਉਂ ਨਹੀਂ ਦਿੱਤੀ? ਤੇ ਹੁਣ ਗਾਂਹ ਵੇਖਾਂਗੇ, ਅਗਲੀ election 27 ਚ ਆਉਣੀ ਆ, ਜਾਂ ਤੇ ਫਿਰ ਘੱਟੋ ਘੱਟ ਕੋਈ ਦੇਣ 10-12 ਟਿਕਟਾਂ ਧਰਮੀ ਫੌਜੀਆਂ ਦੇ ਪਰਿਵਾਰਾਂ ਨੂੰ ਦੇਣ, ਕਿਉਂਕਿ 6000 ਦੇ ਲਾਗੇ ਬੰਨੇ ਸੀ ਧਰਮੀ ਫੌਜੀ ਪੂਰੇ ਪੰਜਾਬ ਦੇ ਵਿੱਚ। ਤੇ ਫਿਰ ਉਹਨਾਂ ਧਰਮੀ ਫੌਜੀਆਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਧਰਮੀ ਫੌਜੀ ਵੀ ਜਿਉਂਦੇ ਆ, ਮੈਨੂੰ ਉਮੀਦ 2000 ਤੋਂ ਵੱਧ ਅਜੇ ਵੀ ਧਰਮੀ ਫੌਜੀ ਜਿਹੜੇ ਆ ਉਹ ਇਸ ਦੁਨੀਆ ਤੇ ਹੈਗੇ ਆ, ਕੋਈ 10-12 ਟਿਕਟਾਂ ਦੇਣ, ਅਗਲੀ ਵਾਰ ਪਤਾ ਲੱਗ ਜੇ।
ਕੰਚਨਪ੍ਰੀਤ ਕੌਰ ਹੋਣਾਂ ਵੱਲੋਂ ਕਹਿਣਾ ਕਿ ਰੇਕੀ ਕਰਾਈ ਜਾ ਰਹੀ ਹੈ, ਸਰਕਾਰ ਨੂੰ ਮੇਰਾ ਇੰਨਾ ਕੁ ਡਰ ਹੈ ਕਿ ਮੇਰੀ ਰੇਕੀ ਕਰਾ ਰਹੀ ਹੈ।
ਵੇਖੋ, ਨਾ ਕਿਸੇ ਨੇ ਕੋਈ ਰੇਕੀ ਕਰਾਈ ਆ, ਨਾ ਰੇਕੀ ਕਰਾਉਣ ਦੀ ਲੋੜ ਆ। ਬਾਕੀ ਗੱਲ ਇਹ ਆ, ਕਿਸੇ ਦੀ ਧੀ ਭੈਣ ਬਾਰੇ ਗੱਲ ਕਰਨੀ ਉਹ ਸਾਨੂੰ ਸ਼ੋਭਾ ਨਹੀਂ ਦਿੰਦੀ।
ਉਹ ਕਹਿੰਦੇ ਕਿ ਬਾਹਰਲੇ ਸ਼ਹਿਰਾਂ ਦੇ ਨੰਬਰ ਮੇਰੇ ਉਹ ਗੱਡੀਆਂ ਮੇਰੇ ਪਿੱਛੇ ਲਾਈਆਂ ਤੇ ਰੇਕੀ ਕਰਾਈ ਜਾ ਰਹੀ।
ਤੇ ਗੱਲ ਇਹ ਹੁੰਦੀ ਆ, ਜਦੋਂ ਇਲੈਕਸ਼ਨ ਆ ਨਾ, ਇਲੈਕਸ਼ਨ ਦੇ ਵਿੱਚ ਜਿਹੜੇ ਕੈਂਡੀਡੇਟ ਆ ਜਾਂ ਕੈਂਡੀਡੇਟ ਦੇ ਪਰਿਵਾਰ ਆ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ CID ਦੀ, ਇੰਟੈਲੀਜੈਂਸ ਦੀ। ਹੋ ਸਕਦਾ CID intelligence ਨੂੰ ਇਹ ਹੋਵੇ ਵੀ ਕਿਤੇ ਕੋਈ ਨੁਕਸਾਨ ਨਾ ਹੋ ਜੇ, ਉਹ ਤਾਂ ਵੀ ਹੋ ਸਕਦਾ, ਕੋਈ ਏਡੀ ਵੱਡੀ ਗੱਲ ਨਹੀਂ ਗੀ, ਕੋਈ ਮੈਟਰ ਨਹੀਂ ਗਾ। ਜਿਹੜਾ ਬੰਦਾ ਇਲੈਕਸ਼ਨ ਲੜਦਾ, ਭਾਵੇਂ ਪੋਲੀਟੀਕਲ ਪਾਰਟੀ ਵੱਲੋਂ ਭਾਵੇਂ ਆਜ਼ਾਦ, ਉਹਨਾਂ ਨੂੰ 4-4 5-5 ਗਨਮੈਨ ਮਿਲੇ ਆ। ਤੇ ਜੇ ਕੋਈ ਪਿੱਛੇ CID ਜਾਂ ਇੰਟੈਲੀਜੈਂਸ ਵਾਲੇ ਕੋਈ ਹੈਗੇ ਵੀ ਆ ਗੱਡੀ ਦੇ, ਉਹ ਇਹਨਾਂ ਦੇ ਭਲੇ ਲਈ ਆ, ਫਾਇਦੇ ਲਈ ਆ। ਕੋਈ ਗਲਤ ਉਹਨਾਂ ਨੂੰ ਸੂਚਨਾ ਮਿਲੀ ਹੋਊਗੀ ਵੀ ਜੇ ਕੋਈ ਨੁਕਸਾਨ ਹੋ ਗਿਆ, ਉਹ ਵੀ ਤਾਂ ਐਲੀਗੇਸ਼ਨ ਸਰਕਾਰ ਤੇ ਲੱਗਣਾ ਨਾ, ਜੇ ਕਿਸੇ ਦਾ ਕੋਈ ਨੁਕਸਾਨ ਹੋ ਗਿਆ। ਇਸ ਕਰਕੇ ਜਿਹੜਾ ਵੀ ਇਨਸਾਨ ਕੈਂਡੀਡੇਟ ਆ ਜਾਂ ਉਹਦਾ ਕੋਈ ਨੇੜ ਦਾ ਰਿਸ਼ਤੇਦਾਰ ਆ, ਉਹਦੀ ਜ਼ਿੰਮੇਵਾਰੀ ਹੁੰਦੀ ਆ ਪੁਲਿਸ ਪ੍ਰਸ਼ਾਸਨ ਦੀ, ਇੰਟੈਲੀਜੈਂਸ ਦੀ, ਸੀਆਈਡੀ ਦੀ। ਤੇ ਇਹ ਕੋਈ ਰੇਕੀ ਥੋੜਾ ਆ, ਇਹ ਤੇ ਹਿਫਾਜ਼ਤ ਲਈ ਹੁਣ ਹੋ ਸਕਦਾ ਸਾਡੇ ਪਿੱਛੇ ਕਿੰਨੀਆਂ ਗੱਡੀਆਂ ਸੈਂਟਰ ਸਰਕਾਰ ਦੀਆਂ ਹੀ ਚੱਲਦੀਆਂ ਹੋਣ, ਚੱਲਦੀਆਂ ਵੀ ਆ, ਸਾਨੂੰ ਪਤਾ ਵੀ ਆ, ਕਈ ਵਾਰ ਸਾਡੇ ਪਿੱਛੇ ਆਉਂਦੇ ਆ।
ਅੱਛਾ, ਸੀਐਮ ਸਾਹਿਬ ਬਕਾਇਦਾ ਇੱਥੇ ਤਰਨ ਤਾਰਨ ਕਾਫੀ ਦੇਰ ਤੱਕ ਰਹੇ, ਉਹ ਕਹਿੰਦੇ ਡਰ ਸੀ ਇਸ ਕਰਕੇ ਰਹੇ ਆ?
ਨਹੀਂ, ਵੇਖੋ, ਜਦੋਂ ਵੀ ਭਾਵੇਂ ਬਾਦਲ ਸਾਹਿਬ ਰਹੇ ਆ ਸੀਐਮ, ਭਾਵੇਂ ਕੈਪਟਨ ਸਾਹਿਬ, ਜਦੋਂ ਵੀ ਕੋਈ ਬਾਈ ਇਲੈਕਸ਼ਨ ਹੋਈ ਆ, ਸੰਗਤ ਦਰਸ਼ਨ ਹੁੰਦੇ ਰਹੇ ਆ, ਗ੍ਰਾਂਟਾਂ ਦੇ ਗੱਫੇ ਦਿੱਤੇ ਜਾਂਦੇ ਰਹੇ ਬਾਦਲ ਸਾਹਿਬ ਵੱਲੋਂ, ਕੈਪਟਨ ਸਾਹਿਬ ਵੱਲੋਂ, ਇਲੈਕਸ਼ਨਾਂ ਖੁਦ ਬਹਿ ਕੇ ਲੜਦੇ ਰਹੇ ਆ, ਖੁਦ ਕੰਪੇਨ ਮੈਨੇਜਰ ਬਣ ਕੇ ਪੁਰਾਣੇ ਮੁੱਖ ਮੰਤਰੀ ਕੈਪਟਨ ਸਾਹਿਬ, ਬਾਦਲ ਸਾਹਿਬ ਇਲੈਕਸ਼ਨ ਦਾ ਪ੍ਰਚਾਰ ਕਰਦੇ ਰਹੇ ਆ। ਤੇ ਇਹ ਤਾਂ ਇਦਾਂ ਹੀ ਆ, ਜਿਹੜੀ ਪਾਰਟੀ ਨੇ ਆਪਦਾ ਕੈਂਡੀਡੇਟ ਦਿੱਤਾ, ਉਸ ਪਾਰਟੀ ਦਾ ਜਿਹੜਾ ਮੁਖੀ ਆ, ਉਹਨੇ ਆ ਕੇ ਇਲੈਕਸ਼ਨ ਲੜਨੀ ਲੜਨੀ।
ਅੱਛਾ, ਇਸ ਵਾਰ ਸਾਰਾ ਨਿਸ਼ਾਨਾ ਸੁਖਬੀਰ ਬਾਦਲ ਤੇ ਕਿਉਂ ਰਿਹਾ? ਕਿਉਂਕਿ ਚੋਣ ਪ੍ਰਚਾਰ 'ਚ ਅਕਸਰ ਸਪੀਚਾਂ ਦੇ ਵਿੱਚ ਸੁਖਬੀਰ ਬਾਦਲ ਨੂੰ ਨਿਸ਼ਾਨਾ ਬਣਾਇਆ ਗਿਆ।
ਕੋਈ ਏਡੀ ਗੱਲ ਨਹੀਂ ਯਾਰ, ਜਦੋਂ ਵੇਖੋ ਪਾਰਟੀਆਂ ਕਿਹੜੀਆਂ ਇੱਥੇ ਪੰਜਾਬ ਦੇ ਵਿੱਚ, ਤਿੰਨ ਚਾਰ ਪਾਰਟੀਆਂ।
ਕਾਂਗਰਸ ਨੂੰ ਕਿਵੇਂ ਵੇਖਦੇ ਹੋ?
ਕਾਂਗਰਸ ਚੌਥੇ ਤੇ ਪੰਜਵੇਂ ਨੰਬਰ ਦੀ ਲੜਾਈ ਲੜਦੀ ਪਈ ਆ, ਜਾਂ ਚੌਥੇ ਤੇ ਆਉਣਗੇ ਜਾਂ ਪੰਜਵੇਂ ਤੇ ਆਉਣਗੇ। ਬੀਜੇਪੀ ਨਾਲ ਲੜਾਈ ਉਹਨਾਂ ਦੀ ਚੌਥੇ ਪੰਜਵੇਂ ਨੰਬਰ ਦੀ, ਤੇ ਬਾਕੀ ਪਰਮਾਤਮਾ।
ਅੱਛਾ, ਤੁਹਾਡੇ ਨਜ਼ਰ 'ਚ 1, 2, 3 ਕੌਣ ਆ ਹੁਣ? ਚਲੋ 4 ਨੰਬਰ 5 ਨੰਬਰ ਤੇ ਤੁਸੀਂ ਦੱਸਤਾ, 1, 2, 3 ਤੇ ਤੁਸੀਂ ਦੱਸ ਦਿਓਗੇ।
ਇੱਕ ਤੇ ਆਪਾਂ ਆ ਤੇ ਦੋ ਤਿੰਨ ਦੀ ਲੜਾਈ ਜਿਹੜੀ ਆ ਉਹ ਵਾਰਸ ਪੰਜਾਬ ਤੇ ਅਕਾਲੀ ਦਲ ਦੀ ਆ, ਦੋ ਤਿੰਨ ਦੀ ਉਹਨਾਂ ਦੀ ਲੜਾਈ ਆ, ਵਾਰਸ ਪੰਜਾਬ ਤੇ ਅਕਾਲੀ।
ਮਤਲਬ ਅਕਾਲੀ ਦਲ। ਹਾਂ,
ਇੱਕ ਨੰਬਰ ਤੇ ਆਮ ਆਦਮੀ ਪਾਰਟੀ ਆ। ਮਹਾਰਾਜ ਕਿਰਪਾ ਕਰੇ, ਉਹ ਇੱਕ ਨੰਬਰ ਵੀ ਇਹੋ ਜਿਹਾ 20,000 ਤੋਂ ਪਲੱਸ ਲੀਡ ਹੈ ਇੱਕ ਨੰਬਰ ਦੀ।
ਉਹ ਕਹਿੰਦੇ ਗੱਦਾਰ ਨੂੰ ਟਿਕਟ ਦਿੱਤੀ ਹੈ ਤੇ ਗੱਦਾਰ ਚਲਾ ਗਿਆ ਤੁਹਾਡੀ ਪਾਰਟੀ ਦੇ ਵਿੱਚ।
ਇਹ ਤੇ ਲੋਕ ਦੱਸਣਗੇ ਨਾ, ਇਹ ਲੋਕਾਂ ਨੇ ਦੱਸ ਦੇਣਾ 11 ਤਰੀਕ ਨੂੰ, 14 ਨੂੰ ਰਿਜ਼ਲਟ ਆ ਜਾਣਾ। ਇਹ ਫੈਸਲਾ ਲੋਕਾਂ ਕਰਨਾ, ਜਿਹੜੇ ਵਿਰੋਧੀ ਹੁੰਦੇ ਉਹ ਤੇ ਪ੍ਰਚਾਰ ਕਰਦੇ ਹੁੰਦੇ ਆ, ਫੈਸਲਾ ਲੋਕਾਂ ਨੇ ਕਰਨਾ, ਲੋਕ ਫੈਸਲਾ ਕਰਨਗੇ। ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਤੇ ਲੋਕ ਮੋਹਰ ਲਾਉਣਗੇ।
ਅੱਛਾ, RajaWarring ਦੀ ਇੱਕ ਵੀਡੀਓ ਵਾਇਰਲ ਹੋਈ ਹੈ ਇੱਕ ਬੱਚੇ ਦੇ ਸਿਰ ਦੇ ਜਿਹਦੇ ਜੂੜੇ ਦੇ ਨਾਲ ਕੀਤਾ, ਇਹਨੂੰ ਕਿਵੇਂ ਵੇਖਦੇ ਹੋ?
ਰਾਜੇ ਵੜਿੰਗ ਦੀ ਅੱਗੇ ਨਾ ਮੈਂ ਅੱਗੇ ਇੱਕ ਚੈਨਲ ਨਾਲ ਗੱਲ ਕਰਦਾ ਪਿਆ ਹਾਂ, ਉਹਨਾਂ ਜਾਂ ਤੇ ਕੋਈ ਘਰੇਲੂ ਉਹਦੀ ਕੋਈ ਕਲੇਸ਼ ਚੱਲਦਾ ਪਿਆ ਜਾਂ ਕਿਸੇ ਵਰਕਰਾਂ ਨਾਲ ਕੋਈ ਨਾ ਕੋਈ ਉਹਦੇ ਸਿਰ ਤੇ ਨਾ ਦਿਮਾਗ ਤੇ ਕੋਈ ਨਾ ਕੋਈ ਬੋਝ ਆ, ਕੋਈ ਬੋਦਰੇਸ਼ਨ ਆ।
ਕੀ ਬੋਇਆ, ਪਰ ਬਿਆਨ ਇਹ ਰਾਜਨੀਤਿਕ ਬਿਆਨ ਜਿਸ ਤਰੀਕੇ ਨਾਲ ਆਏ ਕਿ ਕਹਿੰਦੇ ਕਿ ਪਿੰਡ ਦੇ ਅਗਰ ਇੱਕ ਕੁੱਤੇ ਨੂੰ ਵੀ ਮਾਨ ਮਿਲੇ ਤੇ ਤੁਹਾਡਾ ਫੇਰ ਉਮੀਦਵਾਰ ਹੈ।
ਉਹ ਇਹ ਹੁਣ ਉਹਨੂੰ ਪਤਾ ਵੇ, ਕੋਈ ਇੱਕ ਬਿਆਨ ਨਹੀਂ ਨਾ ਦਿੱਤਾ, ਰੋਜ਼ ਦੀ ਇੱਕ ਇੱਕ ਦੋ ਦੋ ਬਿਆਨ, 15 ਦਿਨ ਹੋ ਗਏ ਪਿਛਲੇ। ਨਹੀਂ ਤੇ ਰਾਜਾ ਵੜਿੰਗ ਬੜਾ ਸਿੰਸੀਅਰ ਇਨਸਾਨ ਆ, ਮੈਂ ਤੇ ਉਹਨੂੰ ਬੜਾ ਸਿੰਸੀਅਰ ਸਮਝਦਾ। 15 ਦਿਨ ਪਹਿਲਾਂ ਤੋਂ ਲੈ ਕੇ 2012 ਦਾ ਰਾਜਨੀਤੀ ਦੇ ਵਿੱਚ ਬਤੌਰ ਐਮਐਲਏ ਬਣ ਕੇ, ਹੋ ਸਕਦਾ ਰਾਜਨੀਤੀ ਦਾ ਪਹਿਲਾਂ ਦਾ ਕਰਦਾ ਹੋਵੇ ਰਾਜਾ ਵੜਿੰਗ, ਪਰ 2012 ਤੋਂ ਜਿਉਂ ਐਮਐਲਏ ਚੁਣਿਆ, ਵਾਰ-ਵਾਰ ਐਮਐਲਏ ਬਣਿਆ, ਮੈਂਬਰ ਪਾਰਲੀਮੈਂਟ ਵੀ ਬਣਿਆ, ਬੜਾ ਸਿੰਸੀਅਰ ਆ ਅਮਰਿੰਦਰ ਸਿੰਘ ਰਾਜਾ ਵੜਿੰਗ। ਆ 15 ਦਿਨਾਂ ਤੋਂ ਪਤਾ ਨਹੀਂ ਕੋਈ ਇਹੋ ਜਿਹੀ ਕਲੇਸ਼ ਪਿਆ ਵਾ ਇਹਨਾਂ ਦੇ ਜਾਂ ਪਾਰਟੀ 'ਚ ਜਾਂ ਵਰਕਰਾਂ 'ਚ, ਜਾਂ ਹੋ ਸਕਦਾ ਘਰੇ ਕੋਈ ਗੱਲ ਚੱਲਦੀ ਹੋਵੇ। ਜਦੋਂ ਬੰਦੇ ਦਾ ਦਿਮਾਗ ਉਲਝਿਆ ਹੋਵੇ ਨਾ, ਉਦੋਂ ਕੋਈ ਨਾ ਕੋਈ ਗੱਲਾਂ ਮੂੰਹ 'ਚੋਂ ਜ਼ਬਾਨ ਫਿਸਲ ਕੇ ਨਿਕਲ ਹੀ ਜਾਂਦੀਆਂ। ਰੋਜ਼ ਇੱਕ ਦੋ ਗੱਲਾਂ, ਇੱਕ ਦੋ ਗੱਲਾਂ। ਮੈਂ ਕਹਿੰਦਾ ਜਿਹੜੀ ਕੋਈ ਗੱਲ ਹੈਗੀ ਆ ਅਮਰਿੰਦਰ ਸਿੰਘ ਰਾਜੇ ਵੜਿੰਗ ਨੂੰ ਪਹਿਲਾਂ ਉਹਨੂੰ ਸੋਲਵ ਕਰਨਾ ਚਾਹੀਦਾ ਆ ਤੇ ਫੇਰ ਲੋਕਾਂ ਪ੍ਰਤੀ ਨਜ਼ਰੀਆ ਜਿਹੜਾ ਜਾਂ ਕੋਈ ਬਿਆਨਬਾਜ਼ੀ ਕਰਨੀ ਆ, ਫਿਰ ਕਰਨੀ ਚਾਹੀਦੀ।
ਕੈਪਟਨ ਅਮਰਿੰਦਰ ਸਿੰਘ ਐਕਟਿਵ ਹੋਏ ਆ ਬਿਲਕੁਲ ਚੋਣਾਂ ਤੋਂ 2-3 ਦਿਨ ਪਹਿਲਾਂ, ਕੀ ਕਹਿਣਾ ਚਾਹੋਗੇ?
ਵੇਖੋ, ਕੈਪਟਨ ਅਮਰਿੰਦਰ ਸਿੰਘ ਦਾ ਸਮਾਂ ਲੰਘ ਗਿਆ ਆ। ਕਿਸੇ ਵੀ ਬੰਦੇ ਦੀ ਜਿਹੜੀ ਰਾਜਨੀਤੀ ਦਾ ਟਾਈਮ ਹੈ ਨਾ, ਉਹ 20-25 ਸਾਲ ਹੁੰਦਾ ਆ। ਕੈਪਟਨ ਸਾਹਿਬ ਤੇ ਲੰਮਾ ਸਮਾਂ ਕਦੋਂ ਦੇ, ਕੈਪਟਨ ਸਾਹਿਬ 80 ਤੋਂ ਪਹਿਲਾਂ ਦੇ ਸਿਆਸਤ ਦੇ ਵਿੱਚ ਨੇ, 2020-22 ਤੱਕ ਕਰ ਗਏ ਆ ਸਿਆਸਤ, ਲਗਭਗ 35-36 ਸਾਲ ਸਿਆਸਤ ਕਰ ਗਏ ਆ। ਹੁਣ ਮੇਲਾ ਉਹਨਾਂ ਦਾ ਖਤਮ ਹੋ ਗਿਆ, ਹੁਣ ਉਹ
ਸੀਐਮ ਦਾ ਚਿਹਰਾ ਬੀਜੇਪੀ ਕਹਿੰਦੇ ਸ਼ਾਇਦ ਅਸੀਂ ਇਹਨੂੰ ਐਲਾਨ ਦਈਏ, ਇਦਾਂ ਦੀਆਂ ਗੱਲਾਂ ਚੱਲ ਰਹੀਆਂ।
ਨਹੀਂ, ਵੇਖੋ, ਪਹਿਲਾਂ ਕੈਪਟਨ ਸਾਹਿਬ ਕਾਂਗਰਸ ਵੱਲੋਂ ਵੀ ਸੀਐਮ, ਇਹ ਥੋੜਾ ਵੀ ਇੱਕੋ ਬੰਦਾ ਹੀ ਸਾਰੀਆਂ ਪਾਰਟੀਆਂ ਦਾ ਸੀਐਮ ਬਣ ਜਾਊਗਾ, ਇਦਾਂ ਸੰਭਵ ਨਹੀਂ ਹੁੰਦਾ। ਇਹ ਕਿਆਸ ਰਾਈਆਂ ਹੁੰਦੀਆਂ ਆ। ਕੈਪਟਨ ਸਾਹਿਬ ਹੁਣ ਬਜ਼ੁਰਗ ਨੇ, ਇਹ ਆਰਾਮ ਕਰਨ, ਚੁੱਪ ਕਰਕੇ ਆਪਦੇ ਜਿਹੜੇ ਮਹਿਲ ਆ ਉਹਨਾਂ 'ਚ ਬਹਿਣ। ਜਿਹੜੇ ਨਵੇਂ ਨੇ ਨਾ ਨੌਜਵਾਨ ਚਿਹਰੇ, ਉਹ ਸੇਵਾ ਕਰਨ, ਉਹਨਾਂ ਨੂੰ ਮੌਕਾ ਦੇਣ। ਵੇਖੋ ਕਿੰਨੀਆਂ ਪੋਲੀਟੀਕਲ ਪਾਰਟੀਆਂ ਤੇ ਕਿੰਨੇ ਨੌਜਵਾਨ ਚਿਹਰੇ ਆ, ਨੌਜਵਾਨ ਚਿਹਰਿਆਂ ਨੂੰ ਸੇਵਾ ਦਾ ਮੌਕਾ ਦੇਣ ਤੇ ਜਿਹੜੇ ਹੁਣ ਬਜ਼ੁਰਗ ਨੇ ਇਹ ਅਰਮਾਨ ਨਾਲ, ਜਾਇਦਾਦਾਂ ਵਾਧੂ ਆ, ਵੱਡੇ ਵੱਡੇ ਮਹੱਲ ਆ, ਇਹ ਮਹੱਲਾਂ ਦੇ ਵਿੱਚ ਆਰਾਮ ਕਰਨ ਤੇ ਨੌਜਵਾਨਾਂ ਨੂੰ ਕੰਮ ਕਰਨ ਦੇਣ।
ਭਾਜਪਾ ਨੂੰ ਚੈਲੰਜ ਸਮਝਦੇ ਹੋ ਤੁਸੀਂ?
ਨਹੀਂ, ਭਾਜਪਾ ਕੋਈ ਚੈਲੰਜ ਨਹੀਂਗਾ। ਮੈਂ ਤਾਂ ਤੁਹਾਨੂੰ ਪਹਿਲਾਂ ਦੱਸਤਾ ਵੀ ਜਿਹੜੀ ਕਾਂਗਰਸ ਤੇ ਬੀਜੇਪੀ ਚੌਥੇ ਪੰਜਵੇਂ ਨੰਬਰ ਦੀ ਲੜਾਈ ਲੜਦੀ ਪਈ ਆ, ਉਹ ਤੇ ਥੱਲੇ।
ਅੱਛਾ, ਤੁਹਾਡੀ ਫਾਈਟ ਅਕਾਲੀ ਦਲ ਨਾਲ?
ਨਹੀਂ, ਸਾਡੀ ਅਕਾਲੀ ਦਲ ਨਾਲ ਫਾਈਟ ਨਹੀਂ, ਸਾਡੀ ਫਾਈਟ ਕਿਸੇ ਨਾਲ ਨਹੀਂ ਗੀ। ਵੈਸੇ ਮੈਂ ਇੱਕ ਗੱਲ ਕਰਦਾ ਪਿਆ, ਜਿਹੜੀ ਲੜਾਈ ਆ ਉਹ 2 ਤੇ 3 ਨੰਬਰ ਦੀ ਅਕਾਲੀ ਦਲ ਤੇ ਵਾਰਸ ਪੰਜਾਬ ਦੀ ਆ, 4 ਤੇ 5 ਨੰਬਰ ਦੀ ਕਾਂਗਰਸ ਦੀ ਤੇ ਬੀਜੇਪੀ ਦੀ ਆ। ਆਮ ਆਦਮੀ ਪਾਰਟੀ 1 ਨੰਬਰ ਤੇ ਆ, ਲੀਡ 20 ਤੋਂ 25,000 ਦੀ ਆ, ਬੜੀ ਅੱਗੇ ਆ ਲੀਡ।
ਮਤਲਬ ਤੁਹਾਡੇ ਮੁਤਾਬਕ ਆਮ ਆਦਮੀ ਪਾਰਟੀ ਜਿੱਤ ਗਈ ਹੈ ਤੇ ਬਾਕੀਆਂ ਦੀ ਕਾਊਂਟਿੰਗ ਹੋਣੀ ਬਾਕੀ?
ਹਾਂ, ਬਾਕੀਆਂ ਦੀ ਕਾਊਂਟਿੰਗ ਹੋਣੀ ਬਾਕੀ, ਆਮ ਆਦਮੀ ਪਾਰਟੀ ਜਿੱਤ।
ਇਲੈਕਸ਼ਨ ਕਰਾਈਏ ਨਾ ਤੇ ਫਿਰ ਸਿੱਧਾ ਹੀ।
ਇਲੈਕਸ਼ਨ ਤੇ ਹੋਣੀ ਹੋਣੀ ਆ। ਇਲੈਕਸ਼ਨ ਤੇ ਭਾਊ ਨੰਬਰ ਤੇ ਨੱਪਣੇ ਨੱਪਣੇ ਆ। ਇਲੈਕਸ਼ਨ ਕਿਉਂ ਨਾ ਕਰਾਈਏ? ਉਹ ਤੇ ਚੋਣ ਕਮਿਸ਼ਨ ਨੇ ਕਰਾਉਣੀ ਆ, ਸਾਡੇ ਕੋਲ ਥੋੜਾ ਕੋਈ ਅਥਾਰਟੀ ਆ, ਅਥਾਰਟੀ ਚੋਣ ਕਮਿਸ਼ਨ ਕੋਲ ਆ। ਇਹ ਤੁਸੀਂ ਚੋਣ ਕਮਿਸ਼ਨ ਨੂੰ ਆਪਦੀ ਰਾਏ ਦੇ ਸਕਦੇ।
ਅੱਛਾ, ਉਹ ਕਹਿੰਦੇ ਕਿ ਜਿਸ ਪਾਰਟ ਬੰਦੇ ਨੇ ਸੇਵਾ ਕੀਤੀ ਕਸ਼ਮੀਰ ਸਿੰਘ ਸੋਹਲ, ਉਹਨਾਂ ਦੇ ਤੇ ਪਰਿਵਾਰ ਨੂੰ ਵੀ ਤੁਸੀਂ ਭੁੱਲ ਗਏ, ਉਹਦਾ ਕਦੀ ਜ਼ਿਕਰ ਹੀ ਨਹੀਂ ਕੀਤਾ ਆਪਣੀ ਚੋਣ ਕੈਂਪੇਨ।
ਹਰ ਥਾਂ ਤੇ ਜ਼ਿਕਰ ਕਰੀਦਾ। ਜਿਹੜੇ ਸੋਹਲ ਸਾਹਿਬ ਦੁਨੀਆ ਤੋਂ ਗਏ ਆ, ਬੜੀ ਵੱਡੀ ਘਾਟ ਪਈ ਆ। ਨਾ ਸੋਹਲ ਸਾਹਿਬ ਵਿਚਾਰੇ ਇਸ ਦੁਨੀਆ ਤੋਂ ਜਾਂਦੇ, ਨਾ ਇਲੈਕਸ਼ਨ ਆਉਂਦੀ, ਨਾ ਇਹਨਾਂ ਜ਼ੋਰ ਲਾਉਣਾ ਪੈਂਦਾ। ਵਧੀਆ ਇਨਸਾਨ ਸਨ। ਉਹਨਾਂ ਦੀ ਧਰਮ ਪਤਨੀ ਹਰ ਸਟੇਜ ਤੇ ਨਾਲ ਬਹਿ ਕੇ ਪ੍ਰਚਾਰ ਕਰਦੀ ਰਹੀ ਆ। ਉਹਨਾਂ ਦੇ ਬੇਟੇ ਨੇ, ਉਹਨਾਂ ਦੀ ਧਰਮ ਪਤਨੀ ਨੇ ਸਾਨੂੰ ਮਿਲ ਕੇ ਇਹ ਗੱਲ ਕਹੀ ਆ ਵੀ ਸੋਹਲ ਸਾਹਿਬ ਨੇ ਕਿਹਾ ਵੀ ਮੈਂ ਹੱਥੀਂ ਬੂਟਾ ਲਾਇਆ, ਮੈਂ ਪਾਣੀ ਪਾ ਪਾ ਪਾਰਟੀ ਸਿੰਜੀ ਆ, ਤੇ ਕਿਤੇ ਗਲਤ ਫੈਸਲਾ ਨਾ ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇਵੇ, ਜਿਹਨੂੰ ਟਿਕਟ ਦੇਵੇ ਉਹਦੀ ਸਪੋਰਟ ਕਰਿਓ। ਇਹ ਸੋਹਲ ਸਾਹਿਬ ਦੀ ਵਾਈਫ ਨੇ ਸਟੇਜ ਦੇ ਉੱਤੋਂ ਗੱਲ ਕਹੀ ਆ।
ਬਿਲਕੁਲ, ਤਾਂ ਲਾਲਜੀਤ ਸਿੰਘ ਭੁੱਲਰ ਸੀ ਸਾਡੇ ਨਾਲ।
ਧੰਨਵਾਦ।
ਤਾਂ ਜਿੱਤ ਦੇ ਦਾਅਵੇ, ਸੁਖਬੀਰ ਬਾਦਲ ਨੂੰ ਜਵਾਬ ਔਰ RajaWarring ਦੇ ਬਿਆਨਾਂ ਦੇ ਉੱਤੇ ਵੀ ਚੁਟਕੀ ਲੈਂਦੇ ਹੋਏ ਨਜ਼ਰ ਆਏ ਨੇ। ਤਾਂ ਕੁੱਲ ਮਿਲਾ ਕੇ ਚੋਣ ਪ੍ਰਚਾਰ ਖਤਮ ਹੋ ਚੁੱਕਾ ਹੈ, ਲੀਡਰਾਂ ਦੇ ਹੌਸਲੇ ਬੁਲੰਦ ਨੇ ਔਰ ਜਿੱਤ ਦੇ ਦਾਅਵੇ ਲਗਾਤਾਰ ਉਹਨਾਂ ਵੱਲੋਂ ਪੇਸ਼ ਕੀਤੇ ਜਾ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Tarn Taran.